ਦੁਰਗਾ ਨੇ ਕੱਟ ਦਿੱਤੇ, ਸਾਰੇ ਮਾਰਤੇ।
ਅਰੀ ਔਰ ਜੇਤੰ ਡਾਰੀਆਂ, ਤੇਉ ਕਾਟ ਭੂਮ ਉਤਾਰੀਆਂ।
ਜਿੰਨੇ ਹੋਰ ਭੇਜੇ ਉਹਨੇ ਸਾਰੇ ਕੱਟ ਕੇ ਭੂਮ ਤੇ ਭੇਜਤੇ, ਧਰਾਸ਼ਾਹੀ ਕਰਤੇ।
ਸਰ ਆਪ ਕਾਲੀ ਛੱਡੀਆਂ,
ਜਿੰਨੇ ਕਾਲੀ ਨੇ ਆਪ ਤੀਰ ਛੱਡੇ ਦੁਰਗਾ ਨੇ,
ਸਰਬਾਸਤਰ ਸਤਰੰਗ ਬਿਹੰਡੀਆਂ।
ਸਾਰੇ ਜਿਹੜੇ ਸ਼ਤਰੂ ਸੀਗੇ ਉਹਨਾਂ ਦੇ ਅਸਤਰ ਸ਼ਸਤਰ ਨਾਸ ਕਰਤੇ, ਸਾਰੇ ਅਸਤਰ ਸ਼ਸਤਰ ਫੇਲ ਕਰਤੇ ਉਹਨਾਂ ਦੇ।
ਸ਼ਸਤਰਹੀਨ ਜਬੇ ਨਿਹਾਰਿਓ, ਜੈ ਸ਼ਬਦ ਦੇਵਨ ਉਚਾਰਿਓ।
ਜਦ ਉਹ ਸੁੰਭ ਜਿਹੜਾ ਸੀਗਾ ਸ਼ਸਤਰਹੀਣ ਦੇਖਿਆ ਵੀ ਇਹਦੇ ਕੋਲ ਮੁੱਕ ਲਿਆ ਗਿਆਨ, ਸ਼ਾਸਤਰਹੀਣ ਹੋਰ ਕੀ ਹੋ ਗਿਆ, ਵੀ ਹੁਣ ਇਹਨੂੰ ਗੱਲ ਨਹੀਂ ਆਉਂਦੀ। ਜਦ ਅੜਕ ਅੜਕ ਕੇ ਬੋਲਣ ਲੱਗੇ ਨਾ, ਅੜਕ ਅੜਕ ਕੇ ਔੜਦੀ ਨਹੀਂ ਗੱਲ, ਉਹਨਾਂ ਨੇ ਜਦੇ ਹੀ ਜੈ ਸ਼ਬਦ ਕਹਿਤੀ, ਜਿੱਤ ਗਏ ਜਿੱਤ ਗਏ ਦੀ ਰੌਲਾ ਜਦੇ ਹੀ ਪਾਤਾ।
ਸ਼ਸਤਰਹੀਨ ਜਬੇ ਨਿਹਾਰਿਓ,
ਸ਼ਾਸਤਰਹੀਣ ਜਦ ਦੇਖ ਲਿਆ ਵੀ ਹੁਣ ਸ਼ਾਸਤਰਹੀਣ ਹੈ, ਹੁਣ ਇਹਦੇ ਕੋਲ ਰਿਹਾ ਨਹੀਂ ਕੁਛ, ਵਾਰ ਕਰਨ ਨੂੰ ਰਿਹਾ ਨਹੀਂ।
ਜੈ ਜੈ ਸ਼ਬਦ ਦੇਵਨ ਉਚਾਰਿਓ।
ਜਦੇ ਦੇਵਤਿਆਂ ਨੇ ਜੈਕਾਰੇ ਛੱਡਤੇ ਵੀ ਜਿੱਤ ਗਏ ਜਿੱਤ ਗਏ ਜਿੱਤ ਗਏ, ਜੈ ਹੋ ਗਈ। ਵੀ ਦੇਖ ਲਿਆ ਵੀ ਹੁਣ ਇਹਦੇ ਕੋਲ ਹੈ ਨਹੀਂ ਕੁਛ ਕਹਿਣ ਨੂੰ। ਹੂੰ
ਨਭ ਮਧ ਬਾਜਨ ਬਾਜਹੀ, ਅਵਲੋਕ ਦੇਵਾ ਗਾਜਹੀ।
ਵਿਚਾਲੇ ਹੀ ਨਭ ਦੇ ਵਿੱਚ ਬਾਜੇ ਵਜਾਤੇ, ਅੱਧ ਵਿਚਾਲੇ ਹੀ ਅਜੋ ਅਜੋ ਉਹਨੇ ਹਾਰ ਨਹੀਂ ਮੰਨੀ, ਯਾਨੀ ਅਜੋ ਪਰ ਗੱਲ ਵੀ ਨਹੀਂ ਆਉਂਦੀ। ਹੂੰ
ਅਵਲੋਕ ਦੇਵਾ ਗਾਜਹੀ,
ਬਸ ਦੇਖ ਕੇ, ਇਹ ਗੱਲ ਦੇਖ ਕੇ ਸਾਰੇ ਹੀ ਦੇਖਣਾ ਹੁੰਦਾ ਅਵਲੋਕਨ।
ਅਵਲੋਕ ਅਵਲੋਕ ਦੇਵਾ ਗਾਜਹੀ।
ਦੇਵ ਸਾਰੇ ਗੱਜਣ ਲੱਗੇ, ਦੇਵਤਿਆਂ ਜਾਨ ਪੈ ਗਈ ਵੀ ਅਸੀਂ ਜਿੱਤ ਗਏ ਹੁਣ। ਦੇਵਤਿਆਂ ਦੇ ਸਾਹ ਸੁੱਕੇ ਪਏ ਤੇ ਵਿਚਾਰਿਆਂ ਦੇ, ਦੇਵਤਿਆਂ ਦੇ ਤਾਂ ਸਾਹ ਸੁੱਕੇ ਪਏ ਸੀਗੇ। ਉਹ ਮੈਚ ਦੇ ਦੋ ਰਹਿੰਦੇ ਸੀ ਵੀ ਬਾਲਾਂ ਹੀ ਦੋ ਰਹਿ ਗਈਆਂ, ਜੇ ਦੋ ਛੱਕੇ ਨਾ ਲੱਗੇ ਤਾਂ ਗੱਲ ਬਣਨੀ ਨਹੀਂ। ਉਹ ਲੱਗੇ ਉਹਨਾਂ ਦੇ ਕਰਮਾਂ ਨੂੰ, ਬਿੱਲੀ ਦੇ ਕਰਮਾਂ ਨੂੰ ਛੱਕਾ ਟੁੱਟ ਗਿਆ ਉਹਦਾ ਵਿਚਾਰੇ ਬਹੁਤ। ਇਹਨਾਂ ਨੂੰ ਰਾਜ ਦੀ ਲੋੜ ਸੀ।
ਲਖ ਦੇਵ ਬਾਰੰਬਾਰ ਹੀ,
ਖੁਸ਼ੀ ਨੂੰ ਦੇਵਤੇ ਅੰਦਰ ਸਮਾ ਨਹੀਂ ਸਕੇ, ਖੁਸ਼ੀ ਬੋਲ ਉੱਠੀ, ਗੱਜਣ ਲੱਗੇ। ਜਿਹੜੇ ਸਹਿਮੇ ਬੈਠੇ ਤੇ ਨਾ, ਡਰੇ ਬੈਠੇ ਸੀ, ਉਹ ਗੱਜਣ ਲੱਗੇ, ਸੂਰਮੇ ਬਣ ਗਏ।
ਲਖੀ ਦੇਵ ਬਾਰੰਬਾਰ ਹੀ, ਲਖੀ ਦੇਵ ਬਾਰੰਬਾਰ ਹੀ।
ਬਾਰ ਬਾਰ ਦੇਵੀ ਜਿਹੜੀ ਹੈ ਉਹ ਉਹਨੂੰ ਦੇਖ ਰਹੇ ਨੇ, ਉਹ ਬਾਰ ਬਾਰ ਉੱਠ ਉੱਠ ਦਰਸ਼ਨ ਕਰ ਰਹੇ ਨੇ, ਜਿਹਨੇ ਜਿੱਤ ਦਵਾਈ ਹੈ ਦੇਖਣਾ ਹੀ ਹੈ। ਨੇੜੇ ਉਹ ਦੂਰ ਹੋਣੇ ਨੇ ਵਿਚਾਰੇ, ਨੇੜੇ ਆ ਕੇ ਫਿਰ ਦੇਖਦੇ ਨੇ।
ਜੈ ਸ਼ਬਦ ਜੈ ਸ਼ਬਦ ਸਰਬ ਪੁਕਾਰਹੀ।
ਬਸ ਜੈ ਜੈਕਾਰ ਲੱਗੇ, ਅੱਡੀਆਂ ਚੱਕ ਚੱਕ ਦੇਖਦੇ ਨੇ ਪਿੱਛੇ, ਜਿਵੇਂ ਆਏ ਐਕਟਰਾਂ ਨੂੰ ਦੇਖਦੇ ਹੁੰਦੇ ਨੇ, ਜੇ ਆ ਜਾਣ ਇੱਥੇ ਲੋਕ ਦੇਖਦੇ ਨਹੀਂ ਹੁੰਦੇ, ਉਹ ਸਾਰਿਆਂ ਨੂੰ ਕਿਹੜਾ ਨੇੜੇ ਜਾਣ ਦਿੰਦੇ ਨੇ। ਹੂੰ
ਰਣਕੋਪ ਕਾਲ ਕਰਾਲੀਆਂ,
ਰਣਕੋਪ ਕਾਲ ਕਰਾਲੀਆਂ, ਬੜਾ ਕਰਾਲ ਰੂਪ ਧਾਰਨ ਕਰਕੇ ਕੋਪ ਕੇ ਕਾਲੀ ਨੇ ਤੇ
ਖਟ ਅੰਗ ਪ੍ਰਾਨ ਉਛਾਲੀਆਂ।
ਖਟ ਅੰਗ ਪ੍ਰਾਣ ਉਛਾਲੀਆਂ ਨੂੰ ਉਹਦੇ ਸਾਰੇ ਅੰਗ ਕੱਟ ਦਿੱਤੇ।
ਅੰਗ ਕੀ ਕੱਟ ਦਿੱਤੇ, ਸ਼ਸਤਰਹੀਨ ਤਾਂ ਹੋ ਗਿਆ, ਉਹਦੇ ਸਾਰੇ ਬੰਧਨ ਕੱਟ ਦਿੱਤੇ। ਸਾਰੇ ਅੰਗਾਂ ਦੇ ਵਿੱਚ ਜਿਹੜਾ ਰਚਿਆ ਹੋਇਆ ਸੀ ਨਾ ਆਤਮਾ, ਉਹ ਸਰੀਰ ਤੋਂ ਵੱਖਰਾ ਕਰ ਲਿਆ, ਸਰੀਰ ਤੋਂ ਉਹਨੂੰ ਵੱਖਰਾ ਕਰ ਲਿਆ। ਹਾਂ,
ਸਿਰ ਸੁੰਭ ਹੱਥ ਦੁਛੱਡੀਆਂ,
ਆ ਦੇਖੋ,
ਸਿਰ ਸੁੰਭ ਹੱਥ ਦੁਛੱਡੀਆਂ,
ਉਹਦੇ ਸਿਰ ਤੇ ਹੱਥ ਰੱਖਤਾ ਸੁੰਭ ਦੇ, ਕਿਰਪਾ ਕਰਤੀ ਸੁੰਭ ਤੇ, ਹੱਥ ਤੋਂ ਛੱਡੀਆਂ
ਇੱਕ ਚੋਟ ਦੁਸ਼ਟ ਬਿਹੰਡੀਆਂ।
ਬਾ ਇੱਕੋ ਚੋਟ ਨਾਲ ਉਹ ਸਰੀਰ ਤੋਂ ਵੱਖਰਾ ਕਰ ਲਿਆ, ਇੱਕੋ ਚੋਟ ਨਾਲ ਸਰੀਰ ਤੋਂ ਵੱਖਰਾ ਕਰ ਲਿਆ, ਕਰ ਲਿਆ ਥਾਪੀ ਦੇ ਕੇ ਵੀ ਕੋਈ ਨਹੀਂ, ਇਹੀ ਰਾਹ ਚੰਗਾ ਹੈ, ਕੀ ਲੈਣਾ ਸੰਸਾਰ ਤੇ, ਤੂੰ ਇਹ ਨਾ ਚਿੰਤਾ ਕਰ, ਤੂੰ ਹਾਰਿਆ ਨਹੀਂ, ਤੂੰ ਤਾਂ ਜਿੱਤਿਆ। ਜਨਮ ਸਾਰੇ ਜਿੱਤ ਲਏ, ਤਾਂ ਜਨਮ ਦੀ ਬਾਜੀ ਜਿੱਤ ਲਈ, ਸੰਸਾਰ ਦਾ ਕੀ ਹੈ, ਕਿੰਨੇ ਦਿਨ ਇੱਥੇ ਜੀਵਨ ਹੈ, ਕਿੰਨੇ ਦਿਨ ਦਾ ਜੀਵਨ। ਹੌਸਲਾ ਦਿੱਤਾ ਉਹਨੂੰ, ਸਿਰ ਤੇ ਹੱਥ ਰੱਖ ਕੇ ਹੌਸਲਾ ਹੀ ਦੇਈਦਾ, ਉਹਨੂੰ ਥਾਪੀ ਦਿੱਤੀ, ਸਿਰ ਤੇ ਹੱਥ ਰੱਖਿਆ ਸਮਾਂ ਉਹਦੇ।
ਦੋਹਰਾ। ਜਿਮ ਸੁੰਭਾ ਸੁਰ ਕੋ ਹਣਾ ਅਧਿਕ ਕੋਪ ਕੈ ਕਾਲ, ਤਿਉ ਸਾਧਨ ਕੇ ਸ਼ਤਰੂ ਸਭ ਚਾਬਤ ਜਾਹ ਕਰਾਲ।
ਬਸ ਜਿਵੇਂ ਸੁੰਭਾਸੁਰ ਨੂੰ ਹਾਰਿਆ ਨਾ, ਇਹਨਾਂ ਨੇ ਹਰਾਇਆ ਹੈ ਚੰਡੀ ਨੇ ਜੰਗ ਦੇ ਵਿੱਚ।
ਤਿਉ ਸਾਧਨ ਕੇ ਸ਼ਤਰੂ ਸਭ,
ਸਾਧਨ ਸਾਧਨ ਕੇ ਦੇਖੋ, ਦੇਵਤਿਆਂ ਦੇ ਸ਼ਤਰੂ ਨਹੀਂ ਕਿਹਾ ਹੋਇਆ, ਗੱਲ ਸਾਧਨ ਕੇ ਸ਼ਤਰੂਆਂ ਦੀ ਆਉਂਦੀ ਹੈ।
ਤਿਉ ਸਾਧਨ ਕੇ ਸ਼ਤਰੂ,
ਗੁਰਮੁਖਾਂ ਦੇ ਸ਼ਤਰੂ ਜਿਹੜੇ ਨੇ ਹਮੇਸ਼ਾ ਹੀ ਚੱਬ ਜਾਂਦੀ ਰਹੀ ਹੈ ਇਹ,
ਤਿਉ ਸਾਧਨ ਕੇ ਸ਼ਤਰੂ ਸਭ ਚਾਬਤ ਜਾਹ ਕਰਾਲ।
ਬਸ ਜਾਂਦੀ ਰਹੀ ਹੈ, ਕਰਾਲ ਰੂਪ ਧਾਰਨ ਕਰਕੇ ਉਹਨਾਂ ਦੇ ਸ਼ਤਰੂ ਨੂੰ ਚੱਬਦੀ ਰਹੀ ਹੈ ਸ਼ੁਰੂ ਤੋਂ ਹੀ, ਸ਼ੁਰੂ ਤੋਂ ਹੀ ਇਹਦਾ ਇਹੀ ਕੰਮ ਹੈ। ਹੂੰ
ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿੱਤਰੇ ਸੁੰਭ ਬਧੋ ਖਸ਼ਟਮੋ ਧਿਆਏ ਸੰਪੂਰਨੰ।
ਹਾਂ, ਚੱਲ ਚੱਲ ਅੱਗੇ।
ਮਸਤ ਸੁਭ ਮਸਤ। ਅਬ ਜੈਕਾਰ ਸ਼ਬਦ ਕਥਨੰ।
ਹੁਣ ਜੈਕਾਰ ਸ਼ਬਦ ਆਊਗਾ, ਸਿਰਫ ਜਿਹੜੀ Gurmat ਹੈ ਇਹਦੀ ਜੈ ਹੋਣੀ ਹੈ, ਗਿਆਨ ਖੜਗ ਦੀ ਜੈ ਦੀ ਗੱਲ ਹੈ,
ਅਬ ਜੈਕਾਰ ਸ਼ਬਦ ਕਥਨੰ।
ਕਿਉਂਕਿ ਸੰਸਾਰ ਹੈ, ਸੰਸਾਰ ਦੇ ਵਿੱਚ ਗੱਲ ਹੋਈ ਹੈ, ਸੰਸਾਰ ਦੀ ਗੱਲ ਹੈ। ਜੋ ਲੜ ਰਿਹਾ ਗੁਰਮੁਖ, ਉਹ ਆਪ ਨਹੀਂ ਲੜ ਰਿਹਾ, ਉਹਦੇ ਵਿੱਚ ਕੁਝ ਹੋਰ ਲੜ ਰਿਹਾ। ਜੋ ਬੁਲਾਇਆ ਬੋਲਦਾ, ਉਹ ਜਿਹੜੀ ਸ਼ਕਤੀ ਹੈ ਉਹ ਪ੍ਰਗਟ ਨਹੀਂ ਹੈ, ਲੋਕਾਂ ਨੂੰ ਨਹੀਂ ਦਿੰਦੀ, ਪ੍ਰਗਟ ਹੈ। ਉਹ ਸ਼ਕਤੀ ਦੀ ਜੈ ਹੋ ਰਹੀ ਹੈ, ਨਾ ਕਿ ਉਸ ਆਦਮੀ ਦੀ ਜੈ ਹੋ ਰਹੀ ਹੈ। ਬਸ ਇੱਥੇ ਹੀ ਫਰਕ ਪਊਗਾ।
ਅਬ ਜੈਕਾਰ ਸ਼ਬਦ ਕਥਨੰ।
ਜੇ ਤਾਂ ਜੈ ਮੰਨ ਲਈ ਉਸ ਆਦਮੀ ਦੀ, ਫਿਰ ਤਾਂ ਸਾਰੀ ਗੱਲ ਦੀ ਹੋ ਗਈ ਪੱਟੀ ਮੇਸ। ਜੇ ਜੈ ਉਸ ਸ਼ਕਤੀ ਦੀ ਮੰਨ ਲਈ, ਉਸ ਅਕਲ ਦੀ ਮੰਨ ਲਈ, ਜਿਹਦੀ ਅਕਲ ਹੈ, ਵਿਵੇਕ ਬੁੱਧੀ ਪਰਮੇਸ਼ਰ ਦੀ ਬੁੱਧ ਹੈ, ਬਸ ਇੰਨਾ ਹੀ ਫਰਕ ਹੈ।
ਬੇਲੀ ਬਿਦਰਮ ਛੰਦ। ਜੈ ਸ਼ਬਦ ਦੇਵ ਪੁਕਾਰਹੀ,
ਜੈ ਸ਼ਬਦ ਦੇਵ ਪੁਕਾਰ ਹੀ, ਦੇਵ ਤੇ ਜਿਹੜੇ ਨੇ ਜੈ ਦਾ ਜੈ ਜੈਕਾਰ ਦਾ ਸ਼ਬਦ ਪੁਕਾਰ ਰਹੇ ਨੇ,
ਸਭ ਫੂਲ ਫੂਲਨ ਡਾਰਹੀ।
ਸਾਰੇ ਉੱਤੇ ਫੁੱਲ ਡਾਲ ਰਹੇ ਨੇ। ਹੁਣ ਉਹਨਾਂ ਨੇ ਤਾਂ ਫੁੱਲ ਉਹਦੇ ਤੇ ਡਾਲਨੇ ਤੇ ਨਾ, ਆਦਮੀ ਤੇ ਡਾਲਨੇ ਸੀ। ਜੇ ਅਸੀਂ ਫੁੱਲ Guru Granth Sahib ਤੇ ਚੜਾ ਕੇ ਆਰਤੀ ਕਰਦੇ ਹਾਂ ਤਾਂ ਅਸੀਂ ਕਾਗਜ਼ਾਂ ਨੂੰ ਨਹੀਂ ਕਰਦੇ, ਰਮਾਲਿਆਂ ਨੂੰ ਨਹੀਂ ਕਰਦੇ, ਅੱਖਰਾਂ ਨੂੰ ਨਹੀਂ ਕਰਦੇ, ਸਿਆਹੀ ਨੂੰ ਨਹੀਂ ਕਰਦੇ, ਉਸ ਵਿਚਾਰਧਾਰਾ ਗਿਆਨ ਨੂੰ ਕਰਦੇ ਹਾਂ। ਜਿਹੜਾ ਤਾਂ ਉਸ ਗਿਆਨ ਨੂੰ ਕਰਦਾ ਉਹਦੀ ਆਰਤੀ ਠੀਕ ਹੈ, ਜਿਹੜਾ ਨਹੀਂ ਕਰਦਾ ਹੋਰ ਕੁਝ ਕਰਕੇ ਕਰਦਾ ਉਹ ਫਿਰ ਮੂਰਖ ਹੈ, ਉਹਦਾ ਗਿਆਨ ਘੱਟ ਹੈ। ਇੱਥੋਂ ਹੀ ਫਰਕ ਪੈ ਜਾਣਾ। ਉਹੀ ਕੰਮ ਗਿਆਨਵਾਨ ਕਰਦਾ ਠੀਕ ਹੈ, ਉਹੀ ਕੰਮ ਅਗਿਆਨੀ ਕਰਦਾ ਗਲਤ ਹੈ। ਗਿਆਨਹੀਨ ਅਗਿਆਨ ਪੂਜਾ। ਜਿਹੜਾ ਤਾਂ ਗਿਆਨਵਾਨ ਕਰਦਾ ਉਹਦਾ ਤਨ ਮਨ ਧਨ ਸਮਰਪਿਤ ਹੈ Gurmat ਨੂੰ, ਫਿਰ ਤਾਂ ਆਰਤੀ ਕਰੀ ਜਾਵੇ ਕੋਈ ਰੌਲਾ ਨਹੀਂ। ਪਰ ਕਰਦਾ ਤਾਂ ਆਪਣੀ ਮਰਜ਼ੀ ਆਰਤੀ ਕਰੀ ਜਾਂਦਾ, ਉਹਦਾ ਕੀ ਫਾਇਦਾ? ਉਹ ਫਿਰ Gurmat ਨੂੰ ਨਹੀਂ, Gurmat ਦੇ ਉਹਨੂੰ ਮਤਲਬ ਕੋਈ ਨਹੀਂ। ਉਹ ਕਰਦਾ ਉਹ ਗੋਲਕ ਨੂੰ ਚੜਾਵੇ ਨੂੰ ਫਿਰ, ਜਾਂ ਕੁਛ ਉਹਦੀ ਇੱਛਾ ਹੋਰ ਹੋਊ। ਉਹ ਕਿਉਂ ਕਰਦਾ, ਉਹ ਕੋਈ ਹੋਰ ਮਤਲਬ ਹੈ ਉਹਦਾ। ਜੇ Gurmat ਨੂੰ ਉਹਨਾਂ ਸਮਰਪਿਤ ਹੀ ਨਹੀਂ ਹੈ ਉਹ, ਤਾਂ ਉਹਦਾ ਕਰਮ ਦਾ ਲਾਭ ਕੀ ਹੈ? ਦੇਵਤੇ ਜਿਹੜੀ ਆਰਤੀ ਕਰ ਰਹੇ ਨੇ, ਦੇਵਤੇ ਤਾਂ ਰਾਜ ਭਾਗ ਨੂੰ ਕਰ ਰਹੇ ਨੇ, ਆਰਤੀ ਸਰੀਰ ਨੂੰ ਕਰਨਗੇ, ਹੋਰ ਕਿਹਨੂੰ ਕਰਨਗੇ? ਇਹਨਾਂ ਦੀ ਰੀਸ ਅਸੀਂ ਨਹੀਂ ਕਰ ਸਕਦੇ। ਇਹਨਾਂ ਦਾ ਰਾਜ ਦੀ ਇੱਛਾ ਸੀ, ਰਾਜ ਮਿਲ ਗਿਆ ਇਹਨਾਂ ਨੂੰ। ਅਸੀਂ ਉਸ ਵਿਚਾਰਧਾਰਾ ਨੂੰ ਸਮਝ ਕੇ, ਵਿਚਾਰਧਾਰਾ ਨੂੰ ਮੰਨ ਕੇ ਕਰੀਏ ਤਾਂ ਕੁਝ ਵੀ ਗਲਤ ਨਹੀਂ। ਜੇ ਵਿਚਾਰਧਾਰਾ ਦੀ ਸਮਝ ਨਹੀਂ ਫਿਰ ਸਭ ਕੁਝ ਗਲਤ ਹੈ। ਫਿਰ ਮੱਥਾ ਟੇਕਣਾ ਵੀ ਫਜ਼ੂਲ ਹੈ। ਜਿਹੜਾ ਮੱਥਾ ਟੇਕਦੇ ਵੀ, ਜੇ ਆਰਤੀ ਕਰਨੀ ਫਜ਼ੂਲ ਹੈ ਤਾਂ ਮੱਥਾ ਟੇਕਣਾ ਵੀ ਫਜ਼ੂਲ ਹੈ। ਫਿਰ ਸਿਰ ਨੂੰ ਸੀਸ ਨਵਾਈਏ ਕਿਆ ਥੀਏ ਜਦ ਇਹਦੇ ਕਸੁੰਦਾ ਜਾਏ, ਫਿਰ ਉਹ ਵੀ ਫਜ਼ੂਲ ਹੈ। ਪਰ ਇਹ ਗੱਲ ਵਿਦਵਾਨਾਂ ਦੇ ਸਮਝ ਤੋਂ ਪਰੇ ਹੈ। ਕੁਝ ਗੱਲਾਂ ਫਜ਼ੂਲ ਨਹੀਂ, ਕੁਝ ਗੱਲਾਂ ਫਜ਼ੂਲ ਨੇ ਉਹਨਾਂ ਵਾਸਤੇ। ਮੱਥਾ ਟੇਕਣਾ ਤਾਂ ਫਜ਼ੂਲ ਨਹੀਂ ਹੈ, ਆਰਤੀ ਕਰਨੀ ਫਜ਼ੂਲ ਹੈ। ਜਿਹਦੀ ਤੁਸੀਂ ਆਰਤੀ ਕਰਦੇ ਹੋ ਉੱਥੇ ਹੀ ਸੀਸ ਨਵਾ ਸਕਦੇ ਹੋ। ਇੱਥੇ ਸੀਸ ਨਵਾਏ ਆਊਗਾ ਹੀ। ਜੇ ਸੀਸ ਨਵਾ ਸਕਦੇ ਹੋ ਆਰਤੀ ਵੀ ਕਰ ਸਕਦੇ ਹੋ। ਸੀਸ ਕਿਉਂ ਨਵਾਉਂਦੇ ਹੋ ਫਿਰ? ਕਿਉਂ ਨਵਾਉਂਦੇ ਹੋ ਸੀਸ? ਜਿਹੜੀ ਸ਼ਕਤੀ ਨੂੰ ਸੀਸ ਨਵਾਉਂਦੇ ਹੋ ਉਸ ਸ਼ਕਤੀ ਦੀ ਆਰਤੀ ਕਰ ਸਕਦੇ ਹੋ। ਨਹੀਂ ਤਾਂ ਫਿਰ ਸੀਸ ਨਵਾਉਣਾ ਵੀ ਇੱਕ ਅਗਿਆਨਤਾ ਹੀ ਹੈ, ਅਗਿਆਨਤਾ ਹੀ ਹੈ। ਫਿਰ Gurbani ਆਪ ਰੋਕਦੀ ਹੈ, ਸੀਸ ਨਵਾਈਆ ਕਿਆ ਥੀ ਹੈ ਜਦ ਇੱਥੇ ਆਰਤੀ ਉਹਨਾਂ ਨੇ ਆਪ ਲਿਖੀ ਹੋਈ ਹੈ। ਆਰਤੀ ਕਿਉਂ ਲਿਖੀ ਹੈ?